ਦੋਸਤੋ, ਅੱਜ ਦਾ ਬਿਜ਼ਨਸ ਆਈਡੀਆ ਬਹੁਤ ਹੀ ਪ੍ਰੋਫਿਟੇਬਲ ਹੋਣ ਵਾਲਾ ਹੈ। ਤੁਸੀਂ ਕਦੀ ਇਹ ਸਾਰਿਆਂ ਨੇ ਸੋਚਿਆ ਕਿ ਇਹ ਕੰਟੇਨਰ ਜ਼ਿਆਦਾ ਨਹੀਂ ਤਾਂ ਇੱਕ ਛੋਟੇ ਜਿਹੇ ਢਾਬੇ ਤੇ ਹੀ ਕੰਮ ਸ਼ੁਰੂ ਕਰਨ ਦੇ ਲਈ ਸਭ ਤੋਂ ਜ਼ਿਆਦਾ ਕੰਮ ਆਉਣ ਵਾਲੀ ਇਸ ਮਸ਼ੀਨ ਨੂੰ ਖਰੀਦਣ ਲਈ ਸਰਕਾਰ 35% ਤੱਕ ਦੀ, ਕਿਉਂਕਿ ਕੰਟੇਨਰਸ ਐਲੂਮੀਨੀਅਮ ਦੇ ਨੇ, ਕੱਚਾ ਮਾਲ ਵੀ, ਕਿ ਤੁਸੀਂ ਕੰਟੇਨਰ ਬਣਾਉਣ ਤੋਂ ਬਾਅਦ ਕਿਵੇਂ ਬਿਜ਼ਨਸ ਨੂੰ ਇਸ ਤਰੀਕੇ ਦੇ ਨਾਲ ਤੁਹਾਡੀ ਟ੍ਰੇਨਿੰਗ ਵੀ, ਇਸ ਬਿਜ਼ਨਸ ਨੂੰ ਚਲਾਉਣ ਦੇ ਲਈ ਤੁਸੀਂ ਆਪਣੇ ਕਸਟਮਰ ਦੇ ਨਾਲ ਆਪਣੇ ਸੈਟਅਪ ਨੂੰ ਅਲੱਗ-ਅਲੱਗ ਜਗ੍ਹਾ ਤੇ ਲਗਾਓ। ਅੱਜ ਮੈਂ ਤੁਹਾਡੇ ਨਾਲ ਅਜਿਹਾ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਹਾਂ ਜਿਸ ਨੂੰ ਕੋਈ ਵੀ ਸ਼ੁਰੂ ਕਰ ਸਕਦਾ ਹੈ। ਇਸ ਨੂੰ ਸ਼ੁਰੂ ਕਰਨ ਦੇ ਲਈ ਨਾ ਹੀ ਕਿਸੇ ਖਾਸ ਐਜੂਕੇਸ਼ਨ ਦੀ ਜ਼ਰੂਰਤ ਹੈ, ਨਾ ਹੀ ਕੋਈ ਏਜ ਲਿਮਿਟ ਹੈ। ਕੋਈ ਵੀ ਇਨਸਾਨ ਜੇਕਰ ਇਸ ਬਿਜ਼ਨਸ ਨੂੰ ਸ਼ੁਰੂ ਕਰ ਲਏ, ਚੰਗੇ ਤਰੀਕੇ ਦੇ ਨਾਲ ਚਲਾਏ, ਤਾਂ ਲੱਖਾਂ ਰੁਪਈਆ ਮਹੀਨੇ ਦਾ ਕਿਤੇ ਨਹੀਂ ਗਿਆ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਅੱਜ ਦਾ ਬਿਜ਼ਨਸ ਆਈਡੀਆ ਬਹੁਤ ਹੀ ਪ੍ਰੋਫਿਟੇਬਲ ਹੋਣ ਵਾਲਾ ਹੈ। ਇਸ ਬਿਜ਼ਨਸ ਨੂੰ ਕਿਵੇਂ ਚਲਾਉਣਾ ਹੈ, ਕੀ ਸਟ੍ਰੈਟਜੀ ਬਣਾਉਣੀ ਹੈ, ਅੱਜ ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਡਿਟੇਲ 'ਚ ਕਰਾਂਗਾ। ਤੁਸੀਂ ਕਦੇ ਵੀ ਜਦੋਂ ਚਾਟ ਪਾਪੜੀ ਖਾਣ ਜਾਂਦੇ ਹੋ ਜਾਂ ਫਿਰ ਮੋਮੋਜ਼ ਖਾਣ ਜਾਂਦੇ ਹੋ ਜਾਂ ਤੁਸੀਂ ਕਿਤੋਂ ਸਬਜ਼ੀ ਪੈਕ ਕਰਾਉਂਦੇ ਹੋ ਜਾਂ ਰੋਟੀ ਜਾਂ ਚਾਵਲ ਪੈਕ ਕਰਾਉਂਦੇ ਹੋ, ਤੁਸੀਂ ਨੋਟ ਕੀਤਾ ਹੋਵੇਗਾ ਕਿ ਐਲੂਮੀਨੀਅਮ ਦੇ ਕੰਟੇਨਰ ਵਿੱਚ ਤੁਹਾਨੂੰ ਸਮਾਨ ਮਿਲਦਾ ਹੈ। ਤੁਸੀਂ ਕਦੀ ਇਹ ਸਾਰਿਆਂ ਨੇ ਸੋਚਿਆ ਕਿ ਇਹ ਕੰਟੇਨਰ ਕਿਵੇਂ ਬਣਾਏ ਜਾਂਦੇ ਨੇ ਔਰ ਇਹ ਸਾਰੇ ਕੰਟੇਨਰ ਕਿੱਥੋਂ ਆਉਂਦੇ ਨੇ ਜੋ ਇਹ ਸਾਰੇ ਹੀ ਫਾਸਟ ਫੂਡ ਵਾਲੇ ਲੋਕ ਯੂਜ਼ ਕਰਦੇ ਨੇ? ਆਓ ਅੱਜ ਮੈਂ ਤੁਹਾਨੂੰ ਇਹਨਾਂ ਕੰਟੇਨਰਸ ਬਾਰੇ ਦੱਸਦਾ ਹਾਂ। ਇਸ ਕੰਟੇਨਰ ਤੋਂ ਸ਼ੁਰੂ ਕੀਤੇ ਜਾਣ ਵਾਲੇ ਬਿਜ਼ਨਸ ਬਾਰੇ ਡਿਟੇਲ 'ਚ ਗੱਲ ਕਰਦਾ ਹਾਂ, ਜੋ ਤੁਹਾਨੂੰ ਇਹ ਬਿਜ਼ਨਸ ਸ਼ੁਰੂ ਕਰਨ ਤੋਂ ਬਾਅਦ ਮਾਲਾਮਾਲ ਕਰ ਦੇਵੇਗਾ। ਦੋਸਤੋ, ਇਹਨਾਂ ਕੰਟੇਨਰ ਦੀ ਵਰਤੋਂ ਸਿਰਫ ਇੰਡੀਆ ਵਿੱਚ ਹੀ ਨਹੀਂ, ਸਗੋਂ ਬਾਹਰ ਵਾਲੇ ਵੀ ਬਹੁਤ ਸਾਰੇ ਕੰਟਰੀਜ਼ ਵਿੱਚ ਹੁੰਦੀ ਹੈ। ਸਿਰਫ ਵੱਡੇ ਰੈਸਟੋਰੈਂਟ ਵਿੱਚ ਹੀ ਨਹੀਂ, ਸਗੋਂ ਬਹੁਤ ਸਾਰੀਆਂ ਛੋਟੀਆਂ ਦੁਕਾਨਾਂ, ਖਾਣ ਪੀਣ ਵਾਲੀਆਂ ਦੁਕਾਨਾਂ ਜਾਂ ਫਿਰ ਹੋਰ ਦੁਕਾਨਾਂ ਉੱਪਰ ਵੀ ਇਹ ਕੰਟੇਨਰ ਦੀ ਬਹੁਤ ਸਾਰੀ ਜ਼ਰੂਰਤ ਹੁੰਦੀ ਹੈ। ਜ਼ਿਆਦਾ ਨਹੀਂ ਤਾਂ ਇੱਕ ਛੋਟੇ ਜਿਹੇ ਢਾਬੇ ਤੇ ਹੀ 500 ਤੋਂ ਵੱਧ ਕੰਟੇਨਰ ਯੂਜ਼ ਹੋ ਜਾਂਦੇ ਨੇ। ਇਹੀ 500 ਤੋਂ ਵੱਧ ਕੰਟੇਨਰ ਤੁਹਾਡੀ ਬਿਜ਼ਨਸ ਦੀ ਸ਼ੁਰੂਆਤ ਕਰਨਗੇ। ਆਓ ਹੁਣ ਇਸ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਕੰਮ ਆਉਣ ਵਾਲੀਆਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਕੰਮ ਸ਼ੁਰੂ ਕਰਨ ਦੇ ਲਈ ਸਭ ਤੋਂ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ ਮਸ਼ੀਨ। ਮਾਰਕੀਟ ਦੇ ਵਿੱਚ ਇੱਕ Aluminum container making machine ਆਉਂਦੀ ਹੈ, ਜਿਸ ਦੇ ਅਲੱਗ-ਅਲੱਗ ਸਾਈਜ਼ ਦੇ ਅਕੋਰਡਿੰਗ ਅਲੱਗ-ਅਲੱਗ ਪ੍ਰਾਈਸ ਨੇ। ਇਹ ਮਸ਼ੀਨ ਵੀ ਵੱਖ-ਵੱਖ ਟਾਈਪ ਵਿੱਚ ਆਉਂਦੀ ਹੈ, ਜਿਵੇਂ ਕਿ ਫੁੱਲੀ ਆਟੋਮੈਟਿਕ, ਸੈਮੀ ਆਟੋਮੈਟਿਕ ਜਾਂ ਫਿਰ ਮੈਨੂਅਲ ਮਸ਼ੀਨ। ਇਸ ਤੋਂ ਇਲਾਵਾ machine single cavity, dual cavity ਔਰ ਮਲਟੀਪਲ ਕੈਵਿਟੀ ਦੇ ਨਾਲ ਆਉਂਦੀ ਹੈ। ਸਿੰਗਲ ਕੈਵਿਟੀ ਵਾਲੀ ਮਸ਼ੀਨ ਦੇ ਵਿੱਚ ਇੱਕ ਟਾਈਮ ਦੇ ਵਿੱਚ ਇੱਕ ਹੀ ਕੰਟੇਨਰ ਬਣਦਾ ਹੈ, ਡਿਊਲ ਕੈਵਿਟੀ ਵਿੱਚ ਦੋ ਕੰਟੇਨਰ ਬਣਦੇ ਨੇ ਔਰ ਮਲਟੀਪਲ ਕੈਵਿਟੀ ਦੇ ਵਿੱਚ ਮਲਟੀਪਲ ਕੰਟੇਨਰ ਬਣ ਜਾਂਦੇ ਨੇ। ਜੇ ਸਿੰਗਲ ਮਸ਼ੀਨ ਦੀ ਗੱਲ ਕਰਦਾ ਹਾਂ ਤਾਂ ਇੱਕ ਸੈਮੀ ਆਟੋਮੈਟਿਕ ਮਸ਼ੀਨ 1 ਮਿੰਟ ਵਿੱਚ 40 ਤੋਂ 50 ਕੰਟੇਨਰ ਬਣਾ ਦਿੰਦੀ ਹੈ। 50 ਦੇ ਹਿਸਾਬ ਨਾਲ 1 ਘੰਟੇ ਵਿੱਚ 3000 ਕੰਟੇਨਰ ਤਿਆਰ ਹੋ ਜਾਣਗੇ ਅਤੇ 5 ਘੰਟਿਆਂ ਵਿੱਚ ਜੇ ਜ਼ਿਆਦਾ ਨਹੀਂ ਤਾਂ ਤੁਸੀਂ 17 ਤੋਂ 18,000 ਕੰਟੇਨਰ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਇਹਨਾਂ ਵਿੱਚੋਂ ਕੋਈ ਵੀ ਮਸ਼ੀਨ ਖਰੀਦ ਕੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਇਸ ਮਸ਼ੀਨ ਦੀ ਕੀਮਤ 50,000 ਤੋਂ ਸ਼ੁਰੂ ਹੋ ਕੇ 10 ਤੋਂ 15 ਲੱਖ ਤੱਕ ਜਾਂਦੀ ਹੈ। ਤੁਸੀਂ ਇਹ ਦੇਖਣਾ ਕਿ ਤੁਹਾਡਾ ਕੀ ਬਜਟ ਹੈ, ਉਸ ਦੇ ਅਕੋਰਡਿੰਗ ਮਸ਼ੀਨ ਲਓ ਤੇ ਆਪਣਾ ਬਿਜ਼ਨਸ ਸਟਾਰਟ ਕਰੋ। ਇਸ ਮਸ਼ੀਨ ਨੂੰ ਖਰੀਦਣ ਲਈ ਸਰਕਾਰ 35% ਤੱਕ ਦੀ ਸਬਸਿਡੀ ਵੀ ਦਿੰਦੀ ਹੈ। ਤੁਸੀਂ MSME ਦੇ ਜ਼ਰੀਏ ਸਬਸਿਡੀ ਅਪਲਾਈ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਮੁਦਰਾ ਯੋਜਨਾ ਦੇ ਜ਼ਰੀਏ ਅਤੇ PMEGP ਦੇ ਜ਼ਰੀਏ ਵੀ ਸਬਸਿਡੀ ਅਪਲਾਈ ਕਰ ਸਕਦੇ ਹੋ। ਸਬਸਿਡੀ ਦੇ ਲਈ ਤੁਹਾਨੂੰ ਕੁਝ ਵੀ ਜ਼ਿਆਦਾ ਨਹੀਂ ਕਰਨਾ ਪੈਣਾ। ਤੁਸੀਂ ਉਸ ਮਸ਼ੀਨ ਦੀ ਇੱਕ ਫੋਟੋ ਲਓ, ਫੋਟੋ ਪ੍ਰਿੰਟ ਕਰਾਉਣ ਤੋਂ ਬਾਅਦ ਸੀਏ ਨੂੰ ਦਿਓ, ਸੀਏ ਕੋਲ ਉਹਦੀ ਰਿਪੋਰਟ ਬਣਵਾਓ, ਰਿਪੋਰਟ ਬਣਾਉਣ ਤੋਂ ਬਾਅਦ ਬੈਂਕ 'ਚ ਜਮ੍ਹਾਂ ਕਰਾ ਦਿਓ।
ਮਸ਼ੀਨ ਦੇ ਨਾਲ ਹੀ ਇੱਕ ਹੋਰ ਜ਼ਰੂਰੀ ਚੀਜ਼ ਜਿਸ ਤੋਂ ਬਿਨਾਂ ਕੰਮ ਸ਼ੁਰੂ ਨਹੀਂ ਹੋ ਸਕਦਾ, ਉਹ ਹੈ ਰਾਅ ਮਟੀਰੀਅਲ। ਕਿਉਂਕਿ ਕੰਟੇਨਰਸ ਐਲੂਮੀਨੀਅਮ ਦੇ ਨੇ, ਕੱਚਾ ਮਾਲ ਵੀ ਐਲੂਮੀਨੀਅਮ ਦੇ ਫੋਇਲਸ ਹੀ ਹੋਣਗੇ। ਤੁਸੀਂ ਇਹ ਫੋਇਲਸ ਨੂੰ ਕਿਤੇ ਹੋਲਸੇਲਰ ਤੋਂ ਵੀ ਲੈ ਸਕਦੇ ਹੋ। ਇਸ ਦੇ ਨਾਲ ਨਾਲ ਜਿੱਥੋਂ ਤੁਸੀਂ ਮਸ਼ੀਨ ਖਰੀਦੀ ਹੈ, ਉਹ ਵੀ ਫੋਇਲ ਨੂੰ ਪ੍ਰੋਵਾਈਡ ਕਰਦੇ ਨੇ। ਅਲੱਗ-ਅਲੱਗ ਥਿਕਨੈਸ ਦੇ ਅਕੋਰਡਿੰਗ ਫੋਇਲਸ ਦਾ ਪ੍ਰਾਈਸ ਸੈੱਟ ਹੁੰਦਾ ਹੈ। ਜ਼ਿਆਦਾ ਕੰਟੇਨਰਸ 10 ਮਾਈਕਰੋਨ ਵਾਲੇ ਫੋਇਲ ਦੇ ਬਣਦੇ ਨੇ। ਜੇ ਤੁਸੀਂ ਬਲਕ ਦੇ ਵਿੱਚ ਇਹ ਹੋਲਸੇਲ ਤੋਂ ਲੈਂਦੇ ਹੋ ਤਾਂ ਤੁਹਾਨੂੰ ਇਹ ਬਹੁਤ ਹੀ ਵਧੀਆ ਪ੍ਰਾਈਸ ਤੇ ਮਿਲ ਜਾਂਦੇ ਨੇ। ਇਹਨਾਂ ਕੰਟੇਨਰਸ ਨੂੰ ਬਣਾਉਣਾ ਬਹੁਤ ਹੀ ਸੌਖਾ ਹੈ। ਤੁਸੀਂ ਕੰਟੇਨਰ ਦੇ ਵਿੱਚ ਫੋਇਲ ਨੂੰ ਸੈੱਟ ਕਰਨਾ ਹੈ। ਸੈੱਟ ਕਰਨ ਤੋਂ ਬਾਅਦ ਮਸ਼ੀਨ ਆਟੋਮੈਟਿਕਲੀ ਕੰਟੇਨਰ ਤਿਆਰ ਕਰਕੇ ਤੁਹਾਨੂੰ ਦੇ ਦੇਵੇਗੀ। ਹੁਣ ਤੱਕ ਮੈਂ ਮਸ਼ੀਨ ਬਾਰੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਹੈ ਕਿ ਮਸ਼ੀਨ ਕਿੱਥੋਂ ਲੈਣੀ ਹੈ, ਕਿਵੇਂ ਲੈਣੀ ਹੈ, ਕਿਹੜੀ ਵਾਲੀ ਲੈਣੀ ਹੈ, ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਲੈਣੀ ਹੈ। ਹੁਣ ਅਸੀਂ ਇਹ ਜਾਣਦੇ ਹਾਂ ਕਿ ਤੁਸੀਂ ਕੰਟੇਨਰ ਬਣਾਉਣ ਤੋਂ ਬਾਅਦ ਕਿਵੇਂ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ ਹੈ, ਤੁਸੀਂ ਕੰਟੇਨਰ ਬਣਾ ਕੇ ਕਿਵੇਂ ਵੇਚਣੇ ਨੇ। ਸਭ ਤੋਂ ਪਹਿਲਾਂ ਤੁਸੀਂ ਇੱਕ ਲਿਸਟ ਤਿਆਰ ਕਰੋ ਕਿ ਤੁਸੀਂ ਸ਼ਹਿਰ ਦੀ ਕਿਸ-ਕਿਸ ਦੁਕਾਨ, ਰੇਹੜੀ, ਢਾਬੇ, ਠੇਲੇ ਜਾਂ ਰੈਸਟੋਰੈਂਟ ਤੇ ਇਹਨਾਂ ਕੰਟੇਨਰਸ ਨੂੰ ਵੇਚਣਾ ਹੈ। ਲਿਸਟ ਤਿਆਰ ਕਰਨ ਤੋਂ ਬਾਅਦ ਮਾਰਜਨ ਪਤਾ ਲਗਾਉਣ ਦੀ ਕੋਸ਼ਿਸ਼ ਕਰੋ ਕਿ ਬਾਕੀ ਲੋਕ ਇੱਕ ਕੰਟੇਨਰ ਦੇ ਪਿੱਛੇ ਕਿੰਨਾ ਮਾਰਜਨ ਰੱਖਦੇ ਆ। ਜਦੋਂ ਲਿਸਟ ਤਿਆਰ ਹੋ ਜਾਵੇ ਤੇ ਮਾਰਜਨ ਪਤਾ ਲੱਗ ਜਾਵੇ ਤਾਂ ਤੁਸੀਂ ਦੋ ਤਰੀਕੇ ਨਾਲ ਕਸਟਮਰ ਦੇ ਨਾਲ ਜੁੜ ਸਕਦੇ ਹੋ। ਪਹਿਲੇ ਤਰੀਕੇ ਵਿੱਚ ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰੋ ਅਤੇ ਉਸ ਨੂੰ ਮਾਰਕੀਟ ਨਾਲੋਂ 20 ਤੋਂ 30 ਪੈਸੇ ਘੱਟ ਮਾਰਜਨ ਤੇ ਖਰੀਦਣ ਲਈ ਕਹੋ। ਦੂਜੇ ਤਰੀਕੇ ਵਿੱਚ ਤੁਸੀਂ ਪਹਿਲਾਂ ਉਹਨਾਂ ਦੇ ਕਸਟਮਰ ਬਣੋ। ਤੁਸੀਂ ਉਸ ਸਮੇਂ ਤੋਂ ਹੀ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਜਦੋਂ ਤੁਸੀਂ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਬਾਰੇ ਸੋਚ ਹੀ ਰਹੇ ਹੋ। ਜਦੋਂ ਇਹਨਾਂ ਲੋਕਾਂ ਨਾਲ ਤੁਹਾਡੀ ਚੰਗੀ ਉੱਠਣੀ ਬੈਠਣੀ ਹੋਗੀ, ਫਿਰ ਤੁਸੀਂ ਉਹਨਾਂ ਨੂੰ ਦੱਸ ਦਿਓ ਕਿ ਤੁਸੀਂ Aluminum container ਦਾ business ਸ਼ੁਰੂ ਕੀਤਾ ਹੈ ਅਤੇ ਮੈਂ ਤੁਹਾਨੂੰ ਆਪਣਾ ਗ੍ਰਾਹਕ ਬਣਾਉਣਾ ਚਾਹੁੰਦਾ ਹਾਂ। ਉਮੀਦ ਹੈ ਕਿ ਤੁਸੀਂ ਇਸ ਵਿੱਚ ਮੇਰੀ ਮਦਦ ਕਰੋਗੇ। ਇਸ ਤਰ੍ਹਾਂ ਕਰਕੇ ਤੁਸੀਂ ਉਹਨਾਂ ਨਾਲ ਆਪਣੀ ਗੱਲ ਕਰੋ, ਤੁਹਾਨੂੰ ਚੰਗਾ ਰਿਸਪੌਂਸ ਹੀ ਮਿਲੇਗਾ। ਤੁਸੀਂ ਇਹਨਾਂ ਤੋਂ ਇਲਾਵਾ ਦੂਜਾ ਤਰੀਕਾ ਵੀ ਅਪਣਾ ਸਕਦੇ ਹੋ। ਤੁਸੀਂ ਐਲੂਮੀਨੀਅਮ ਦੇ ਕੁਝ ਕੰਟੇਨਰ ਮਾਰਕੀਟ ਵਿੱਚ ਖਰੀਦੋ ਔਰ ਉਹਨਾਂ ਨੂੰ ਦੁਬਾਰਾ ਉਸ ਤੋਂ ਵੱਧ ਰੇਟ ਦੇ ਉੱਪਰ ਹੋਰ ਮਾਰਕੀਟ ਦੇ ਵੇਚਣ ਦੀ ਕੋਸ਼ਿਸ਼ ਕਰੋ। ਇਸ ਤਰੀਕੇ ਦੇ ਨਾਲ ਤੁਹਾਨੂੰ ਆਪ ਖੁਦ ਪਤਾ ਚੱਲ ਜਾਏਗਾ ਕਿ ਤੁਹਾਨੂੰ ਬਿਜ਼ਨਸ ਦੇ ਵਿੱਚ ਕਿੰਨਾ ਪ੍ਰੋਫਿਟ ਹੋਣ ਵਾਲਾ ਹੈ ਔਰ ਤੁਸੀਂ ਇਸ ਬਿਜ਼ਨਸ ਨੂੰ ਕਿੰਨਾ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੀ ਟ੍ਰੇਨਿੰਗ ਵੀ ਹੋ ਜਾਏਗੀ ਤੇ ਤੁਸੀਂ ਬਹੁਤ ਸਾਰੇ ਕਸਟਮਰ ਇਸ ਤਰੀਕੇ ਨਾਲ ਆਪਣੇ ਆਲਰੇਡੀ ਬਣਾ ਵੀ ਲਓਗੇ। ਇਹ ਕਿਸੇ ਵੀ ਬਿਜ਼ਨਸ ਨੂੰ ਸ਼ੁਰੂ ਕਰਨ ਦਾ ਬਹੁਤ ਹੀ ਵਧੀਆ ਤਰੀਕਾ ਹੈ। ਜੇ ਹਰ ਇੱਕ ਬਿਜ਼ਨਸ ਨੂੰ ਇਸ ਤਰੀਕੇ ਨਾਲ ਸ਼ੁਰੂ ਕੀਤਾ ਜਾਏ ਤਾਂ ਅਸੀਂ ਲਾਸ ਹੋਣ ਤੋਂ ਬਚ ਸਕਦੇ ਹਾਂ। ਇਸ ਬਿਜ਼ਨਸ ਨੂੰ ਚਲਾਉਣ ਦੇ ਲਈ ਤੁਸੀਂ ਆਪਣੇ ਕਸਟਮਰ ਦੇ ਨਾਲ ਡਾਇਰੈਕਟ ਡੀਲ ਰੱਖੋ, ਉਹਨਾਂ ਨੂੰ ਆਪਣੇ WhatsApp ਦੇ ਨਾਲ ਜੋੜ ਕੇ ਰੱਖੋ। ਸਮੇਂ-ਸਮੇਂ ਤੇ ਤੁਸੀਂ ਆਪਣੇ ਕਸਟਮਰ ਨੂੰ ਵਿਜ਼ਿਟ ਕਰਦੇ ਰਹੋ, ਉਹਨਾਂ ਨਾਲ ਡਾਇਰੈਕਟ ਡੀਲ ਰੱਖੋ। ਜਿਹੜੇ ਥਰਡ ਪਾਰਟੀ ਵਿੱਚ ਆ ਕੇ ਕਮਿਸ਼ਨ ਲੈਂਦੇ ਨੇ, ਉਹਨਾਂ ਨੂੰ ਬਾਹਰ ਕਰਕੇ ਤੁਸੀਂ ਆਪਣਾ ਡਾਇਰੈਕਟ ਬਿਜ਼ਨਸ ਚਲਾ ਸਕਦੇ ਹੋ। ਜਦੋਂ ਤੁਹਾਨੂੰ ਲੱਗਣਾ ਸ਼ੁਰੂ ਹੋ ਜਾਏ ਕਿ ਤੁਹਾਡਾ ਬਿਜ਼ਨਸ ਵਧੀਆ ਚੱਲ ਗਿਆ ਹੈ ਤੇ ਤੁਸੀਂ ਇਸ ਨੂੰ ਹੋਰ ਵਧਾ ਸਕਦੇ ਹੋ। ਆਪਣੇ ਸੈਟਅਪ ਨੂੰ ਅਲੱਗ-ਅਲੱਗ ਜਗ੍ਹਾ ਤੇ ਲਗਾਓ ਤੇ ਤੁਸੀਂ ਆਪਣੇ ਨਾਂ ਦਾ ਬ੍ਰਾਂਡ ਵੀ ਬਣਾਓ। ਇੱਕ ਗੱਲ ਹੋਰ, ਤੁਸੀਂ ਕੰਟੇਨਰ ਦੇ ਪਿੱਛੇ ਆਪਣਾ ਬ੍ਰਾਂਡ ਨੇਮ ਲਿਖਾ ਸਕਦੇ ਹੋ। ਜਦੋਂ ਵੀ ਤੁਸੀਂ ਮਸ਼ੀਨ ਖਰੀਦਣ ਜਾਓ, ਮਸ਼ੀਨ ਖਰੀਦਣ ਤੋਂ ਪਹਿਲਾਂ ਹੀ ਉਹਨਾਂ ਨੂੰ ਦੱਸ ਦਿਓ ਕਿ ਮੇਰਾ ਇਹ ਬ੍ਰਾਂਡ ਹੈ, ਇਹ ਮੇਰਾ ਲੋਗੋ ਹੈ ਜਿਸ ਨੂੰ ਆਪਾਂ ਹਰ ਕੰਟੇਨਰ ਦੇ ਉੱਪਰ ਛਾਪਣਾ ਹੈ। ਇਸ ਦਾ ਫਾਇਦਾ ਇਹ ਹੈ ਕਿ ਜਦੋਂ ਵੀ ਲੋਕ ਕੰਟੇਨਰ ਵਿੱਚੋਂ ਕੁਝ ਖਾਣਗੇ, ਤੁਹਾਡਾ ਲੋਗੋ ਦੇਖਣਗੇ ਤਾਂ ਉਹਨਾਂ ਨੂੰ ਤੁਹਾਡਾ ਨਾਮ ਯਾਦ ਹੋ ਜਾਏਗਾ, ਤੁਹਾਡੇ ਬ੍ਰਾਂਡ ਦਾ ਪਤਾ ਚੱਲ ਜਾਏਗਾ, ਉਹ ਡਾਇਰੈਕਟਲੀ ਵੀ ਲੋਕ ਤੁਹਾਨੂੰ ਆਰਡਰ ਦੇ ਸਕਦੇ ਨੇ।
ਇਸ ਤਰ੍ਹਾਂ ਤੁਹਾਡਾ ਬਿਜ਼ਨਸ ਆਪਣੇ ਆਪ ਵੱਧਦਾ ਜਾਵੇਗਾ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਅੱਜ ਦਾ ਬਿਜ਼ਨਸ ਆਈਡੀਆ ਪਸੰਦ ਆਇਆ ਹੋਵੇਗਾ। ਜੇ ਤੁਹਾਡਾ ਕੋਈ ਦੋਸਤ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਹੈ, ਤੁਸੀਂ ਉਸ ਨਾਲ ਇਹ ਵੀਡੀਓ ਸ਼ੇਅਰ ਕਰੋ ਔਰ ਇਹ ਆਈਡੀਆ ਉਹਨੂੰ ਦੱਸੋ। ਇਸ ਦੇ ਨਾਲ ਹੀ ਤੁਸੀਂ ਹੋਰ ਵੀ ਬਿਜ਼ਨਸ ਆਈਡੀਆ ਸਾਡੇ ਨਾਲ ਕਮੈਂਟ ਰਾਹੀਂ ਸ਼ੇਅਰ ਕਰ ਸਕਦੇ ਹੋ, ਜਿਸ ਦੀ ਅਸੀਂ ਡਿਟੇਲ ਵਿੱਚ ਵੀਡੀਓ ਬਣਾ ਕੇ ਤੁਹਾਨੂੰ ਉਹਦਾ ਪੂਰਾ ਮਾਰਕੀਟਿੰਗ ਪਲਾਨ ਔਰ ਬਿਜ਼ਨਸ ਸੈਟਅਪ ਪਲਾਨ ਸ਼ੇਅਰ ਕਰਾਂਗੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।